ਇਹ ਪਤਾ ਕੀ ਹੈ? ਆਹਾ, ਇਹ ਸਾਗ। ਸਾਗ ਵੈਸੇ ਤਾਂ ਅਕਤੂਬਰ ਤੋਂ ਲੈ ਕੇ ਸਤੰਬਰ ਦੇ ਅਖੀਰ ਜਿਹੇ ਨੂੰ ਲੈ ਕੇ ਫਰਵਰੀ ਤੱਕ, ਅਖੀਰ ਤੱਕ ਤੱਕ ਮੁੱਕ ਮੁੱਕ ਜਾਂਦਾ ਹੈ ਨਾ। ਫਿਰ ਕਹਿੰਦੇ ਸਾਗ 'ਚ ਕੀੜੇ ਕੂੜੇ ਪੈ ਜਾਂਦੇ ਨੇ, ਜੀ ਪੈ ਜਾਂਦੇ ਨੇ, ਪੱਕ ਜਾਂਦੇ ਨੇ, ਗੰਦਲਾਂ ਗੁੰਦਲਾਂ ਪੱਕ ਜਾਂਦੀਆਂ। ਅੱਜ ਸਬਜ਼ੀ ਵਾਲਾ ਇੱਕ ਨਾ ਹਾਕਾਂ ਮਾਰਦਾ ਫਿਰੇ, ਸਬਜ਼ੀ, ਸਾਗ, ਫਲਾਂ ਫਲਾਂ ਫਲਾਂ। ਅਤੇ ਮੈਂ ਰੋਕ ਲਿਆ ਭਾਈ ਨੂੰ। ਅਤੇ ਮੇਰੇ ਸ਼੍ਰੀਮਤੀ ਜੀ ਕਹਿੰਦੇ ਸਬਜ਼ੀ ਐਤਕੀ ਮੈਂ ਹੀ ਲਊਂਗੀ, ਤੁਸੀਂ ਨਹੀਂ ਲੈਣੀ ਹੈਗੀ, ਵੀ ਤੁਸੀਂ ਖਲਾਰਾ ਬਹੁਤਾ ਪਾ ਲੈਣਾ। ਮੈਂ ਕਿਹਾ ਭਾਈ ਚੱਲ ਤੂੰ ਲੈ ਲਾ, ਕੋਈ ਗੱਲ ਨਹੀਂ। ਉਹਨੇ ਲਈ ਜਿੰਨੀ ਲੈਣੀ ਤੀ। ਅਤੇ ਮੈਂ ਕਿਹਾ ਵੀ ਸਾਗ ਹੈਗਾ? ਕਹਿੰਦਾ ਹਾਂ। ਮੈਂ ਕਿਹਾ ਸਾਗ ਤਾਂ ਖਤਮ ਖੁਤਮ ਹੋ ਗਿਆ ਯਾਰ, ਤੂੰ ਕਿੱਥੋਂ ਲਈ ਫਿਰਦਾ? ਕਹਿੰਦਾ ਗੋਭੀ ਸਰ੍ਹੋਂ ਹੈ ਜੀ, ਵਧੀਆ ਸਾਗ ਹੈ, ਵਧੀਆ ਬਣੂਗਾ। ਮੈਂ ਕਿਹਾ ਸਾਗ ਲੈਣਾ? ਕਲੇਸ਼ ਪੈ ਗਿਆ ਜੀ, ਨਾ ਨਹੀਂ ਸਾਗ ਲੈਣਾ। ਚਲੋ ਕਰ ਕਰਾ ਕੇ ਮੈਂ ਲੈ ਲਿਆ ਸਾਗ। ਫਿਰ ਫਰਮਾਨ ਜਾਰੀ ਹੋ ਗਿਆ ਘਰੋਂ ਵੀ ਅਸੀਂ ਨਹੀਂ ਬਣਾਉਣਾ, ਜੇ ਲਿਆ ਤਾਂ ਆਪ ਬਣਾਈ। ਜਿਵੇਂ ਆਪਣਾ ਖਾਦ ਖੁਰਾਕ, ਸਾਗ, ਮੱਕੀ ਦੀ ਰੋਟੀ, ਲੱਸੀ, ਮੱਖਣ, ਆਪਾਂ ਬੜਾ ਹੁੱਬ ਕੇ ਪੰਜਾਬੀ ਕਹਿੰਦੇ ਹੁੰਦੇ ਵੀ ਸਾਡੇ ਜੀ ਇਹ ਹਰ ਬੰਦਾ ਖਾਂਦਾ ਬੜੇ ਸ਼ੌਂਕ ਨਾਲ ਹੈ ਵੀ ਸਾਗ, ਮੱਕੀ ਦੀ ਰੋਟੀ, ਸਾਗ ਖਾਣ ਨੂੰ ਬੜਾ ਜੀਅ ਕਰਦਾ, ਪਰ ਬਣਾਉਣ ਲੱਗੇ ਪਿੱਸੂ ਪੈਂਦੇ ਆ ਸਭ ਦੇ। ਜਿਵੇਂ ਕਹੇ ਕਹਿੰਦੇ ਆ ਨਾ ਵੀ ਭਗਤ ਸਿੰਘ ਆਵੇ ਤਾਂ ਸਹੀ, ਪਰ ਸਾਡੇ ਨਾ ਜੰਮੇ, ਜੰਮੇ ਕਿਸੇ ਹੋਰ ਦੇ। ਐਂ ਵੀ ਸਾਗ ਸਾਡੀ ਕੌਲੀ 'ਚ, ਬਾਟੀ 'ਚ ਆਵੇ ਤਾਂ ਸਹੀ, ਸਣੇ ਘੀ ਸਣੇ ਮੱਖਣ, ਪਰ ਬਣਾਵੇ ਕੋਈ ਹੋਰ, ਕੋਈ ਨੌਕਰ ਬਣਾ ਦੇਵੇ, ਕੋਈ ਭਈਆ ਯੂਪੀ ਦਾ ਭਈਆ ਰਾਣੀ ਬਣਾ ਦੇਵੇ, ਪਰ ਸਾਡੀਆਂ ਮੇਮ ਸਾਹਿਬਾਂ ਨੂੰ ਨਾ ਲੋੜ ਪਵੇ ਬਣਾਉਣ ਦੀ। ਅਤੇ ਮੈਂ ਕਰ ਲਿਆ ਚੈਲੰਜ ਸਵੀਕਾਰ ਵੀ ਕੋਈ ਨਹੀਂ ਮੈਂ ਬਣਾਊਂਗਾ, ਤੁਸੀਂ ਨਾ ਬਣਾਇਓ। ਅਤੇ ਪੰਗਾ ਤਾਂ ਮੈਂ ਲੈ ਲਿਆ। ਮੈਂ ਸੋਚਾਂ ਵੀ ਹੁਣ ਕੀ ਕੀਤਾ ਜਾਵੇ, ਬਣਾਇਆ ਸਾਗ ਕਦੇ ਮੈਂ ਹੈ ਨਹੀਂ ਨਾ ਕੁਛ ਹੋਰ। ਕਹਿੰਦੇ ਘੰਟਾ ਸਾਫ਼ ਕਰਨ ਨੂੰ ਲੱਗਦਾ, ਘੰਟਾ ਚੀਰਨ ਨੂੰ ਲੱਗਦਾ, ਵੀ ਚਾਰ ਪੰਜ ਘੰਟੇ ਦਾ ਪ੍ਰੋਸੈਸ ਹੈ, ਸਾਰਾ ਟੱਬਰ ਬੰਨ੍ਹ ਦਿੰਦਾ ਸਾਗ ਜਦ ਬਣਾਉਣਾ ਹੁੰਦਾ। ਮੈਂ ਭਾਈ ਸੋਚੀ ਗਿਆ, ਸੋਚੀ ਗਿਆ, ਸਾਰਾ ਦੁਪਹਿਰਾ ਸੋਚੀ ਗਿਆ ਵੀ ਸਾਗ ਲੈ ਲਿਆ। ਅੱਛਾ ਹੋਰ ਸੁਣੋ, ਸਾਗ ਮੈਂ ਬਾਹਰ ਰੱਖਤਾ, ਉਹ ਸਾਡੇ ਬਾਂਦਰ ਤੁਰੇ ਫਿਰਦੇ ਨੇ, ਬਾਂਦਰ ਚੱਕੀ ਫਿਰੇ, ਬਾਂਦਰ ਆਪਣਾ ਆਹ ਪਿਆਜ਼ ਪਿਆਜ਼ ਹਰੇ ਪਿਆਜ਼ ਲੈ ਬਾਂਦਰ ਬਾਂਦਰ ਇੱਕ ਗੁੱਛੀ ਚੱਕ ਕੇ ਲੈ ਗਿਆ, ਚਲੋ ਲੈ ਗਿਆ, ਉਹਦੀ ਕਿਸਮਤ ਭਾਈ ਲੈ ਗਿਆ, ਸਾਗ ਬਚ ਗਿਆ। ਸਾਗ ਮੈਂ ਫਿਰ ਜਿਹੜਾ ਕਹਿੰਦੇ ਦੋ ਘੰਟੇ ਸ ਚੀਰਨਾ ਹੈ, ਸਾਫ਼ ਸਫਾਈ ਕਰਨੀ ਹੈ, ਹੋਰ ਕਰਨਾ। ਮੈਂ ਅਤੇ ਮੇਰੇ ਮਾਤਾ ਜੀ ਨੇ ਇਹ ਸਾਰਾ ਸਾਫ਼ ਸਫਾਈ ਦਾ ਕੰਮ ਅੱਧੇ ਘੰਟੇ 'ਚ, ਪੌਣੇ ਘੰਟੇ 'ਚ ਕਰਤਾ। ਉਹ ਕਿਵੇਂ? ਜਿਹੜੀ ਮੈਂ ਗੱਲ ਹੁਣ ਮੁੱਦੇ 'ਤੇ ਆਉਣ ਲੱਗਿਆ, ਆਹ ਗਲਾਸ ਹੈ, ਆਹਾ ਨਹੀਂ ਆਪਾਂ ਦਾਤੀ ਨਾਲ ਪਹਿਲਾਂ ਸਾਗ ਚੀਰਦੇ ਸੀਗੇ, ਫਿਰ ਸ਼ਹਿਰਾਂ 'ਚ ਕੈਂਚੀਆਂ ਆ ਗਈਆਂ, ਚਾਕੂ ਨਾਲ ਕਈ ਕਰੀ ਜਾਂਦੇ ਨੇ, ਕਈ ਇੱਕ ਛੋਟੀ ਜਿਹੜੀ ਹੁੰਦੀ ਆ ਆਪਣਾ ਮਸ਼ੀਨ ਹੁੰਦੀ ਹੈ ਟੁ ਟੁੱਕਾ ਕੁਤਰਨ ਵਾਲੀ, ਉਹ ਸਾਗ ਕੁਤਰਨ ਵਾਲੀ ਮਸ਼ੀਨ ਆ, ਉਹ ਵੀ ਮਿਲਦੀ ਆ ਬਾਜ਼ਾਰਾਂ 'ਚ। ਅਤੇ ਮੈਂ ਸਕੀਮ ਲਾਇਆ, ਜਿਵੇਂ ਕਹਿੰਦਾ ਆਪਾਂ ਪੰਜਾਬੀ ਜੁਗਾੜੀ ਹੁੰਦੇ ਹਾਂ। ਮੈਂ ਕਿਹਾ ਵੀ ਇਹ ਚ ਗਲਾਸ ਵਰਤਾਂ, ਸਾਗ ਰੱਖਿਆ, ਚੀਰ ਸਾਫ਼ ਸੂਫ ਕਰਕੇ ਇਹਦੇ ਨਾਲ ਆਏ ਮਾਰ ਮਾਰ ਕੇ, ਆਏਂ ਮਾਰ ਮਾਰ ਕੇ, ਮਾਰ ਮਾਰ ਕੇ ਸਾਗ ਨੂੰ ਆਪਾਂ ਜੀ ਆਹ ਸਾਗ ਦਾ ਹੁਲੀਆ ਕਰਤਾ। ਅਤੇ ਬਾਕੀ ਹੁਣ ਦੋ ਘੰਟੇ ਦਾ ਜਿਹੜਾ ਪ੍ਰੋਸੈਸ ਹੈ ਉਹ ਤਾਂ ਪੌਣੇ ਘੰਟੇ 'ਚ ਪੂਰਾ ਕਰਤਾ। ਹੁਣ ਜਿਹੜਾ ਸਾਗ ਬਣਨਾ ਹੈ, ਕਿਵੇਂ ਬਣਨਾ ਹੈ, ਉਹ ਫਿਰ ਦੇਖਦੇ ਹਾਂ ਵੀ ਕਹਿੰਦੇ ਨੇ ਵੀ ਪਹਾੜਾਂ 'ਚ ਚੜ੍ਹਾਈ ਚੜ੍ਹਨੀ ਹੈ, ਵੀਹ ਕੁ ਪਰਸੈਂਟ ਤਾਂ ਚੜ੍ਹ ਗਏ, ਜੇ ਦਸ ਕਿਲੋਮੀਟਰ ਚੜ੍ਹਾਈ ਹੈ, ਦੋ ਕਿਲੋਮੀਟਰ ਤਾਂ ਚੜ੍ਹ ਲਈ, ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ ਵੀ ਹੋ ਗਈ ਮੈਨੂੰ ਲੱਗਦਾ। ਜਿਹੜੀ ਰਹਿ ਗਈ ਉਹਦੀ ਆਪਾਂ ਫੇਰ ਕਰਾਂਗੇ ਵੀ ਅੱਗੇ ਕਿਹੜੇ ਹੁਣ ਪੜਾਅ ਆਉਂਦੇ ਨੇ ਮੁਸੀਬਤਾਂ ਦੇ। ਕਹਿੰਦੇ ਮੁਸੀਬਤ ਹੈ ਸਾਗ ਬਣਾਉਣਾ, ਮੈਂ ਦੇਖਾਂ ਤਾਂ ਸਹੀ ਵੀ ਕਿਹੜੀ ਮੁਸੀਬਤ ਹੈ। ਠੀਕ ਹੈ ਮਿੱਤਰੋ, ਮਿਲਦੇ ਹਾਂ ਇਹ ਤੋਂ ਬਾਅਦ। ਸਾਗ ਹੁਣ ਇਸ ਸਥਿਤੀ 'ਚ ਪਹੁੰਚ ਗਿਆ। ਅੱਧਾ ਘੰਟਾ, ਪੌਣਾ ਘੰਟਾ ਮੇਰੇ ਖਿਆਲ 'ਚ ਇਹਨੂੰ ਲੱਗਿਆ ਹੋਣਾ। ਹੁਣ ਕਹਿੰਦੇ ਆਲਣ ਪਾਉਣਾ। ਚਲੋ ਦੇਖਦੇ ਹਾਂ ਕੀ ਬਣਦਾ। ਤਜਰਬਾ ਹੈ, ਤਜਰਬੇ ਕਰਨੇ ਚਾਹੀਦੇ ਨੇ। ਹਾਂ, ਅਤੇ ਜਿਹੜਾ ਹੁਣ ਕੱਟ ਕੇ, ਸਵਾਰ ਕੇ, ਧੋ ਕੇ ਅਤੇ ਫਿਰ ਹੁਣ ਤਕਰੀਬਨ ਹੁਣ ਇਹ ਕੀ ਕਹਿੰਦੇ ਜਿਵੇਂ ਹੁੰਦਾ ਤੜਕਾ ਤਾਂ ਬਾਅਦ 'ਚ ਲਾਵਾਂਗੇ।
ਇੱਕ ਕੌਲੀ ਮੇਰੀ ਰੱਖ।
ਪਹਿਲਾਂ ਪਹਿਲਾਂ ਪੈਂਦਾ ਇਹ 'ਚ ਆਲਣ। ਆਲਣ ਦੇਖਦੇ ਹਾਂ, ਕਦੇ ਪਾਇਆ ਤਾਂ ਨਹੀਂ ਹੈ, ਪਰ ਕੋਈ ਨਹੀਂ, ਜਿਹੜੀ ਚੀਜ਼ ਕਦੇ ਨਾ ਕੀਤੀ ਹੋਵੇ ਉਹ ਵੀ ਕਦੇ ਕਰ ਲੈਣੀ ਚਾਹੀਦੀ ਹੈ। ਇਹ ਤਾਂ ਨਹੀਂ ਹਰ ਬੰਦਾ ਜ਼ਿੰਦਗੀ 'ਚ ਕਈ ਵਾਰ ਕੰਮ ਪਹਿਲੀ ਵਾਰ ਹੀ ਕਰਦਾ ਅਤੇ ਪਹਿਲੀ ਵਾਰ ਸਾਗ ਬਣਾਇਆ।
ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਕਿਸ ਤਰ੍ਹਾਂ ਇਹਨੂੰ ਕੱਟਿਆ ਕੱਟਿਆ ਵੀ ਨਵੀਂ ਟੈਕਨੀਕ ਨਾਲ, ਅਤੇ ਆਲਣ ਵੀ ਹੁਣ ਪਹਿਲੀ ਵਾਰ ਪਾਉਣਾ ਹੈ। ਪਹਿਲਾਂ ਤਾਂ ਮੇਰੀ ਤਾਈ ਬੀਬੀ, ਮੇਰੀ ਧੀਰ ਸਾਹਿਬ ਦੀ ਪਤਨੀ, ਉਹ ਪਾਉਂਦੀ ਹੁੰਦੀ ਸੀ ਆਲਣ, ਮੈਂ ਪਾਉਂਦਾ ਹੁੰਦਾ ਸੀ, ਉਹ ਘੋਟਦੀ ਹੁੰਦੀ ਸੀ ਅੰਗੀਠੀ 'ਤੇ ਰੱਖ ਕੇ। ਮੈਂ ਆਲਣ ਪਾਈ ਜਾਣਾ, ਉਹਨੇ ਘੋਟਣਾ ਤੌੜੀ 'ਚ, ਅਤੇ ਛਿੱਟੇ ਪੈਣੇ ਬਹੁਤ, ਉਹ ਆਪਣਾ ਸੀ ਨਜ਼ਾਰਾ। ਹੁਣ ਚਲੋ ਉਹ ਤੌੜੀਆਂ ਗਈਆਂ, ਅੰਗੀਠੀਆਂ ਗਈਆਂ, ਘੋਟਣੇ ਗਏ। ਇਹ ਜੇ ਜੋ ਆਪਣੇ ਕੋਲ ਉਪਲਬਧ ਹੈ ਸਾਜੋ ਸਮਾਨ, ਉਹ 'ਚ ਦੇਖਦੇ ਹਾਂ ਕਿਆ ਬਣਦਾ। ਇਹ ਦੂਸਰੀ ਸਟੇਜ ਹੈ ਹੁਣ। ਅਤੇ ਹੁਣ ਮੈਂ ਆਪਾਂ ਮਿਲਾਂਗੇ ਜਿਹੜੀ ਅੰਤਮ ਸਾ ਉਹ ਤੋਂ ਪਾ ਸਾਗ ਅਸਾਂ ਇਹਨੂੰ ਕਹਿੰਦੇ ਨੇ ਆਲਣ ਪਾਉਣਾ, ਫਿਰ ਤੜਕਾ ਲਾਈਦਾ ਹੁੰਦਾ, ਕਹਿੰਦੇ ਟਮਾਟਰ, ਪਿਆਜ਼, ਅਦਰਕ ਉਦਰਕ ਜੋ ਵੀ ਸਮਾਨ ਜਿਹਾ ਹੁੰਦਾ ਹੈ। ਹੁਣ ਆਪਾਂ ਨਾ ਜਦੋਂ ਸਾਗ ਬਣ ਜੂ ਉਦੋਂ ਹੀ ਮਿਲਾਂਗੇ। ਹੁਣ ਐਂ ਨਹੀਂ ਵੀ ਹਰੇਕ ਤੁਹਾਨੂੰ ਦੱਸੀ ਜਾਣਾ ਵੀ ਇਹ ਪੈਂਦਾ ਪ੍ਰੋਸੈਸ, ਹੁਣ ਇਹ ਹੋ ਗਿਆ, ਇਹ ਹੋਇਆ। ਬਸ ਪਹਿਲਾਂ ਕਟਾਈ ਵਢਾਈ ਦੇਖ ਲਈ, ਧੋਆਈ ਦੇਖ ਲਈ, ਅਤੇ ਹੁਣ ਇਹ ਪੋਜੀਸ਼ਨ ਹੋ ਗਈ ਸਾਗ ਦੀ। ਅਤੇ ਪਹਿਲਾਂ ਕਿੰਨਾ ਭਰਿਆ ਹੋਇਆ ਸੀ ਉਹ ਚੱਕੂ ਜਿਹਾ, ਅੱਧੇ ਤੋਂ ਉੱਪਰ ਸੀ, ਇੰਨਾ ਕੁ ਰਹਿ ਗਿਆ। ਇਹ ਐਂ ਵੀ ਜਿਵੇਂ ਹੁੰਦੇ ਨਾ ਵੀ ਕਹਿੰਦੇ ਚੰਗੇ ਚੰਗੇ ਲੋਕ ਕੱਟੇ ਹੁੰਦੇ ਨੇ, ਹੁਣ ਵੀ ਕੱਟੇ ਚਾਹੀਦੇ ਨੇ। ਇਹ ਜਿਹੜਾ ਚੰਗਿਆਈ ਚੰਗਿਆਈ ਹੈ ਗੋਭੀ ਸਰ੍ਹੋਂ ਦੀ, ਉਹ ਰਹਿ ਗਈ। ਬਾਕੀ ਜਿਹੜਾ ਪਾਣੀ ਪੂਣੀ ਜਿਹਾ ਨਿੱਤਰ ਲਿਆ, ਸਾਈਡ 'ਤੇ ਹੋ ਗਿਆ। ਅਤੇ ਹੁਣ ਆਪਾਂ ਠੀਕ ਹੈ ਮਿਲਦੇ ਹਾਂ ਹੁਣ ਅੰਤਮ ਪੜਾਅ ਹੋਊ ਜਿਹੜਾ ਇਹਦਾ। ਠੀਕ, ਓਕੇ। ਲਓ ਜੀ, ਸਾਗ ਤਿਆਰ ਆ, ਆਹੀ ਬਣਦਾ ਸਾਗ। ਸਾਗ ਤਿਆਰ ਹੈ। ਅਤੇ ਸਾਢੇ ਪੰਜ ਸ਼ੁਰੂ ਕੀਤਾ ਸੀ ਇਹ ਕਾਰੋਬਾਰ, ਹੁਣ ਪੌਣੇ ਕੁ ਨੌ ਹੋ ਗਏ। ਲਾ ਲਓ ਹਿਸਾਬ, ਟਾਈਮ ਤਾਂ ਲੱਗਦਾ ਹੀ ਹੈ ਖੈਰ। ਜਿਹੜੀਆਂ ਇਸਤਰੀ ਜਾਤੀ ਖਫਾ ਹੁੰਦੀ ਹੈ ਸਾਗ ਤੋਂ, ਬਹੁਤ ਟਾਈਮ ਲੱਗਦਾ, ਬਹੁਤ ਟਾਈਮ ਲੱਗਦਾ। ਟਾਈਮ ਤਾਂ ਵਾਕਈ ਲੱਗਦਾ, ਜਾਇਜ਼ ਹੈ। ਇਸਤਰੀ ਜਾਤੀ ਜਿਹੜੀ ਇਹ ਕਹਿੰਦੇ ਵੀ ਨੇ ਕਿਹੜਾ ਪੰਗਾ ਪੰਗਾ ਸੀ। ਖੈਰ ਜੇ ਬੰਦਾ ਮੈਂ ਬਣਾਇਆ ਹੀ ਹੈ ਅਤੇ ਬਣਿਆ ਹੁਣ ਮੈਂ ਖਾਧਾ, ਮੈਨੂੰ ਤਾਂ ਸਵਾਦ ਲੱਗਣੀ ਲੱਗਣਾ। ਜਿਹੜੀ ਚੀਜ਼ ਬਣਾਈ ਹੁੰਦੀ ਹੈ ਨਾ, ਸਵਾਦ ਲੱਗਦੀ ਹੁੰਦੀ ਹੈ ਵੀ ਵਧੀਆ। ਪਰ ਮਾਤਾ ਨੇ ਵੀ ਪਸੰਦ ਕੀਤਾ, ਥੋੜ੍ਹਾ ਜਿਹਾ ਖਿਲਾਇਆ ਚਮਚਾ ਕੁ, ਕਹਿੰਦੇ ਵਧੀਆ ਸਾਗ, ਸਵਾਦ ਬਣਿਆ। ਹੋ ਗਏ ਨਾ ਆਪਾਂ ਕਾਮਯਾਬ, ਹਮ ਹੋਂਗੇ ਕਾਮਯਾਬ। ਆਹ ਲਓ, ਹੋ ਗਏ ਕਾਮਯਾਬ। ਮਾਂ ਮੇਰੀ ਨੇ ਪਸੰਦ ਕਰ ਲਿਆ ਸਾਗ, ਪਤਨੀ ਨੂੰ ਖਿਲਾਊਂਗਾ, ਉਹਨੂੰ ਵੀ ਪਸੰਦ ਆਊਗਾ। ਖੈਰ ਇਹੋ ਜਿਹੀ ਗੱਲ ਨਹੀਂ ਹੈ, ਮੇਰੀ ਚੀਜ਼ ਉਹ ਪਸੰਦ ਕਰਦੀ ਹੈ ਹਰੇਕ, ਚਾਹੇ ਕੜਾਹ ਹੋਵੇ, ਚਾਹੇ ਚਿਕਨ ਹੋਵੇ। ਸਾਗ ਪਹਿਲੀ ਵਾਰ ਬਣਾਇਆ ਅਤੇ ਬਹੁਤ ਪਸੰਦ ਹੈ, ਉਮੀਦ ਹੈ। ਅਤੇ ਹੁਣ ਤੁਸੀਂ ਭਾਈ ਆਪਣਾ ਆਪ ਬਣਾਓ। ਜੇ ਮਤਲਬ ਵੀ ਕੋਈ ਘਰ ਦੀ ਸੁਆਣੀ ਨਖਰੇ ਕਰਦੀ ਹੈ, ਫਿਰ ਚੱਕ ਚੱਕ ਲਓ, ਖੜਕਾ ਦਿਓ ਖੰਡਾ। ਖੰਡਾ ਖੜ ਗਿਆ, ਆ ਬਣ ਗਿਆ ਸਾਗ, ਠੀਕ ਹੈ। ਅਤੇ ਮੈਂ ਤਾਂ ਅੱਜ ਚਾਰ ਸਾਢੇ ਚਾਰ ਘੰਟੇ ਮੈਂ ਜਿਹੜਾ ਆਪਣੇ ਕੰਮ ਕਰਦਾ ਹੁੰਦਾ ਲਿਖਣ ਪੜ੍ਹਨ ਦੇ, ਉਹ ਅੱਜ ਮੈਂ ਸਾਗ 'ਤੇ ਲਾ ਤੇ। ਚਲੋ ਇਹ ਵੀ ਇੱਕ ਨਵਾਂ ਨਵਾਂ ਤਜਰਬਾ ਹੈ, ਲਿਖਣਾ ਵੀ ਆਪਣੇ ਆਪ 'ਚ ਲਿਖਣਾ ਜਾਂ ਪੜ੍ਹਨਾ ਜਾਂ ਤੁਹਾਡਾ ਜੋ ਵੀ ਤੁਹਾਡਾ ਨਾਟਕ ਦਾ ਜੋ ਵੀ ਕੰਮ ਹੈ, ਉਹ ਵੀ ਕੰਮ ਹੈ, ਪਰ ਇਹ ਵੀ ਕੰਮ ਹੈ। ਇਹ ਇਹ ਜਿਹੜਾ ਨਾ ਕਹਿੰਦੇ ਨੇ ਵੀ ਲਿਖਣਾ ਬੜਾ ਔਖਾ ਹੈ ਜੀ, ਨਾਟਕ ਲਿਖਣਾ ਬੜਾ ਔਖਾ ਹੈ ਜੀ, ਸਬਜ਼ੀ ਬਣਾਉਣੀ, ਸਾਗ ਬਣਾਉਣੀ, ਸਾਰੇ ਔਖੇ ਹੀ ਔਖੇ ਨੇ। ਜਿਹੜਾ ਵੀ ਕ੍ਰੀਏਟਿਵ ਕੰਮ ਹੁੰਦਾ ਨਾ, ਉਹ ਔਖਾ ਹੀ ਹੁੰਦਾ। ਸਾਗ ਬਣਾਉਣਾ ਵੀ ਕ੍ਰੀਏਟਿਵ ਕੰਮ ਹੀ ਹੈ, ਕ੍ਰੀਏਸ਼ਨ ਹੈ ਇੱਕ। ਤੁਸੀਂ ਕਿਸ ਤਰ੍ਹਾਂ ਬਣਾਉਣੀ ਹੋ, ਕੀ ਥੋੜ੍ਹੀ ਇਹ ਵੀ ਇੱਕ ਲਿਆਕਤ ਤੁਹਾਨੂੰ ਥੋੜ੍ਹੀ ਦੱਸਦੀ ਹੈ। ਅਤੇ ਧੰਨ ਨੇ ਔਰਤਾਂ ਜਿਹੜੀਆਂ ਹਰ ਰੋਜ਼ ਤਿੰਨ ਡੰਗ ਕ੍ਰੀਏਟ ਕਰਦੀਆਂ, ਕ੍ਰੀਏਸ਼ਨ ਕਰਦੀਆਂ। ਪਰ ਮੈਨੂੰ ਤਾਂ ਖੈਰ ਪ੍ਰਸ਼ੰਸਾ ਕਰਨੀ ਨਹੀਂ ਆਉਂਦੀ, ਅਤੇ ਤੁਸੀਂ ਕਰਿਆ ਕਰੋ ਯਾਰ, ਚੰਗਾ ਲੱਗਦਾ। ਇਹ ਜਿਹੜੇ ਨਾ ਕਹਿੰਦੇ ਜਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਜਾਂ ਤੁਸੀਂ ਉਸ ਕੰਮ 'ਚ ਪੈਂਦੇ ਹੋ ਫਿਰ ਪਤਾ ਲੱਗਦਾ ਭਾਈ ਕੀ ਭਾਅ ਵਿਕਦੀ ਹੈ। ਅਤੇ ਠੀਕ ਹੈ, ਫਿਰ ਮੈਂ ਤਾਂ ਲੱਗਿਆ ਅੱਜ ਸਾਗ ਖਾਣ। ਤੁਸੀਂ ਜੇ ਖਾਣਾ ਹੈ, ਹਾਲੇ ਮਿਲਦਾ ਗੋਭੀ ਸਰ੍ਹੋਂ ਮਿਲਦੀ ਹੈ ਹਾਲੇ, ਜੇ ਹਾਕ ਮਾਰੇ ਨਾ ਕੋਈ ਰੇਹੜੀ ਵਾਲਾ ਲੈ ਲਿਆ, ਪਰ ਜੇ ਲਿਆ ਲਿਓ ਤਾਂ ਜੇ ਆਪ ਬਣਾਉਣਾ ਹੋਵੇ। ਠੀਕ ਹੈ, ਮਿਲਦੇ ਹਾਂ ਫਿਰ ਕਿਸੇ ਹੋਰ ਹਿਸਾਬ ਨਾਲ।